ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਦੇ ਭਖਦੇ ਮੁੱਦਿਆਂ ਤੇ ਗੱਲਬਾਤ ਕਰੀਦੀ ਹੈ ਅਤੇ ਸੱਚ ਦੀ ਤਲਾਸ਼ ਕਰਦੇ ਹਾਂ। ਗੱਲ ਕੀਤੀ ਜਾਵੇ ਤਾਂ ਹਰ ਸਾਲ ਦਸੰਬਰ ਮਹੀਨੇ ਦੇ ਵਿੱਚ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਜੋੜ ਮੇਲਾ ਮਨਾਇਆ ਜਾਂਦਾ ਹੈ, ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਦੀ ਅਤੁੱਤੀ ਸ਼ਹਾਦਤ ਨੂੰ ਸਮਰਪਿਤ ਹੁੰਦਾ ਹੈ। ਇਹ ਮੇਲਾ ਸਿੱਖ ਇਤਿਹਾਸ ਦੀ ਉਸ ਮਹਾਨ ਕੁਰਬਾਨੀ ਨੂੰ ਯਾਦ ਕਰਵਾਉਂਦਾ ਹੈ, ਜਦੋਂ ਨਿੱਕੀ ਉਮਰੇ ਦੇ ਵਿੱਚ ਹੀ ਸਾਹਿਬਜ਼ਾਦਿਆਂ ਨੇ ਧਰਮ ਦੇ ਲਈ ਜਾਨ ਵਾਰ ਦਿੱਤੀ। ਪਰ ਗੱਲ ਇਹ ਹੈ ਕਿ ਇਸ ਦਿਨ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਮੋਦੀ ਸਰਕਾਰ ਨੇ ਛੱਬੀ ਦਸੰਬਰ ਨੂੰ ਰਾਸ਼ਟਰੀ ਪੱਧਰ ਦੇ ਉੱਤੇ ਵੀਰ ਬਾਲ ਦਿਵਸ ਦੇ ਵਜੋਂ ਮਨਾਉਣ ਦਾ ਐਲਾਨ ਕੀਤਾ, ਜੋ ਸਿੱਖ ਭਾਵਨਾਵਾਂ ਦੇ ਨਾਲ ਟੱਕਰਾ ਖਾ ਰਿਹਾ ਹੈ। ਇਹ ਨਵਾਂ ਬਿਰਤਾਂਤ ਸਿਰਜਣ ਦੀ ਪ੍ਰਕਿਰਿਆ ਕੀ ਹੈ ਅਤੇ ਇਸ ਦੇ ਵਿੱਚ ਕੀ ਕੀ ਗਲਤੀਆਂ ਨੇ, ਇਸ ਤੇ ਆਪਾਂ ਅੱਜ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਸੋ ਗੱਲਬਾਤ ਕਰਨੇ ਦੇ ਲਈ ਸਾਡੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੇੜਾ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਖੇੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ, ਰਾਜੀ ਰਹੋ।
ਖੇੜਾ ਸਾਹਿਬ, ਗੱਲ ਕੀਤੀ ਜਾਵੇ ਤਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਿਵਸ ਨੂੰ ਸਮਰਪਿਤ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਸੋ ਹੁਣ ਇਸ ਨੂੰ ਮੋਦੀ ਸਰਕਾਰ ਦੇ ਵੱਲੋਂ ਵੀਰ ਬਾਲ ਦਿਵਸ ਦੇ ਵਜੋਂ ਰਾਸ਼ਟਰੀ ਪੱਧਰ ਦੇ ਉੱਤੇ ਮਨਾਉਣ ਦਾ ਇੱਕ ਨਵਾਂ ਬਿਰਤਾਂਤ ਸਿਰਜਣ ਦੀ ਕੀ ਪ੍ਰਕਿਰਿਆ ਚੱਲ ਰਹੀ ਹੈ? ਕਿਉਂਕਿ ਮੋਦੀ ਸਰਕਾਰ ਜੋ ਹੈ ਉਸ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਵੀਰ ਬਾਲ ਦਿਵਸ ਨਾਮ ਦੇ ਕੇ ਕਿਉਂ ਸਿੱਖ ਮਰਿਆਦਾ ਅਤੇ ਰਵਾਇਤਾਂ ਨੂੰ ਨਜ਼ਰਅੰਦਾਜ਼ ਕੀਤਾ ਹੈ, ਤੇ ਜਦਕਿ ਸਿੱਖ ਸੰਸਥਾਵਾਂ ਦੇ ਵੱਲੋਂ ਇਸ ਨੂੰ ਸਾਹਿਬਜ਼ਾਦੇ ਸ਼ਹਾਦਤ ਦਿਵਸ ਜਾਂ ਫਿਰ ਚਾਰ ਸਾਹਿਬਜ਼ਾਦੇ ਸ਼ਹੀਦੀ ਸਪਤਾਹ ਕਹਿਣ ਦੀ ਮੰਗ ਕੀਤੀ ਜਾ ਰਹੀ ਹੈ, ਕੀ ਵਿਚਾਰ ਰੱਖਦੇ ਹੋ?
ਅਸਲ ਜਦੋਂ ਨਾ ਅਸੀਂ ਇਸ ਸਰਕਾਰ ਦੇ ਮਤਲਬ ਜਿਹੜਾ ਵੀਰ ਬਾਲ ਦਿਵਸ ਨੂੰ ਮਨਾਇਆ ਜਾ ਰਿਹਾ, ਇਹਨਾਂ ਨੇ ਸ਼ੁਰੂ ਕੀਤਾ, ਜਦੋਂ ਮੈਂ ਅਤੀਤ ਵਿੱਚ ਵੇਖਦਾ ਵੀ ਪਹਿਲੀ ਇੱਟ ਕਿਹਨੇ ਲਾਈ ਹੈਗੀ ਇਸ ਕੰਮ ਕਰਨ ਦੀ, ਤਾਂ ਇੱਟ ਲਾਈ ਸੀਗੀ ਮਨਜਿੰਦਰ ਸਿੰਘ ਸਿਰਸਾ ਨੇ।
ਹੂੰ ਹੂੰ ਹੂੰ
ਹੁਣ ਗੱਲ ਇਹ ਹੈਗੀ ਆ ਕਿ ਭਾਜਪਾ ਸਰਕਾਰ ਦੀ ਖੂਬਸੂਰਤ ਗੱਲ ਇਹ ਹੈਗੀ ਆ ਕਿ ਜਿੱਥੇ ਪੰਜਾਬ 'ਚ ਪੈਰ ਜਮਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਉੱਥੇ ਉਹਨਾਂ ਨੇ ਇਹ ਵੀ ਕੀਤਾ ਕਿ ਉਹਨਾਂ ਨੇ ਇੱਕ ਆਰ ਐਸ ਐਸ ਜਿਹੜੀ ਹੈਗੀ ਆ ਉਹ ਬਣਾਈ ਹੈਗੀ ਆ, ਉਹ ਰਾਸ਼ਟਰੀ ਸਿੱਖ ਸੰਗਤ।
ਹੂੰ ਜੀ।
ਤੇ ਰਾਸ਼ਟਰੀ ਸਿੱਖ ਸੰਗਤ ਦੇ ਵਿੱਚ ਜਿਹੜੇ ਮੋਹਰੀ ਹੈਗੇ ਆ ਉਹ ਸਿੱਖ ਸਮਾਜ ਦੇ ਵਿੱਚੋਂ ਹੈਗੇ ਆ, ਸਿਰਸਾ ਵਰਗੇ ਹੈਗੇ ਆ, ਹਨਾ, ਜਾਂ ਬੇਦੀ ਸਾਹਿਬ ਵਰਗੇ ਹੈਗੇ, ਜਾਂ ਹੋਰ ਕਈ ਲੋਕ ਹੈਗੇ ਆ।
ਹੂੰ ਹੂੰ
ਲੇਕਿਨ ਉਹ ਉਹਨਾਂ ਦੀ ਮੋਹਰ ਪਹਿਲਾਂ ਲਵਾ ਲੈਂਦੇ ਆ। ਉਹ ਜਦੋਂ ਕੋਈ ਵੀ ਡਿਕਲੇਰੇਸ਼ਨ ਕਰਦੇ ਆ ਨਾ, ਉਹਦੀ ਮੋਹਰ ਲੱਗ ਜਾਂਦੀ ਆ।
ਹੂੰ
ਉਸ ਤੋਂ ਪਹਿਲਾਂ ਇਹਨਾਂ ਦੇ ਮੂੰਹ ਕਹਾਉਂਦੇ ਆ।
ਹੂੰ
ਕਹਾਉਣ ਤੋਂ ਪਹਿਲਾਂ ਕਹਾਉਂਦੇ ਕਿਉਂ ਹੈਗੇ ਆ ਕਿ ਤੁਸੀਂ ਦੇਖਿਆ ਹੋਣਾ ਕਿ ਜਾਂ ਖਾਸ ਕਰਕੇ ਮੋਦੀ ਸਾਹਿਬ ਇੱਕ ਨੈਰੇਟਿਵ ਸਿਰਜ ਰਹੇ ਆ ਪੂਰੇ ਭਾਰਤ ਦੇ ਵਿੱਚ, ਖਾਸ ਕਰਕੇ ਪਾਰਲੀਮੈਂਟ ਦੇ ਵਿੱਚ।
ਹੂੰ
ਉਹ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਮਤਲਬ ਦੁਨੀਆ ਦਾ ਸਭ ਤੋਂ ਵੱਡਾ ਦੁਸ਼ਮਣ ਮੰਨ ਰਹੇ ਹੈਗੇ ਆ ਆਪਣਾ ਵੀ।
ਹੂੰ ਜੀ।
ਉਹ ਨਹਿਰੂ ਸਾਹਿਬ ਦੀਆਂ ਲਗਾਤਾਰ ਗਲਤੀਆਂ ਕੱਢ ਰਹੇ ਹੈਗੇ ਆ, ਜਿਹੜੀ ਕਿ ਹੈ ਨਹੀਂ ਗੀਆਂ। ਜਦੋਂ ਅਸੀਂ ਇਤਿਹਾਸ ਨੂੰ ਫੋਲਦੇ ਹਾਂ ਉਹ ਪੁੱਠੀ ਪੈਂਦੀ ਆ, ਕਿ ਇਹਨਾਂ ਇਤਿਹਾਸ ਤੇ ਜਾਣਿਆ ਨਹੀਂ ਕੋਈ ਵੀ।
ਹੂੰ ਹੂੰ ਜੀ।
ਇਹਨਾਂ ਦਾ ਕੰਮ ਹੈਗਾ ਸਿਰਫ ਵਿਰੋਧੀ ਵਿਰੋਧ ਕਰਨਾ।
ਹੂੰ
ਕਿ ਇਸ ਵੇਲੇ ਜੇ ਕਾਂਗਰਸ ਪਾਰਟੀ ਦੇ ਵਿੱਚ ਨਾ ਜਿਹੜਾ ਨਹਿਰੂ ਖਾਨਦਾਨ ਦੇ ਵਿੱਚੋਂ ਗਾਂਧੀ ਪਰਿਵਾਰ ਆ, ਉਹੀ ਲੜ ਰਿਹਾ ਹੈਗਾ।
ਹੂੰ
ਜੇ ਉਹ ਲੜ ਰਿਹਾ ਉਸ ਖਾਨਦਾਨ ਨੂੰ, ਤੇ ਉਸ ਖਾਨਦਾਨ ਨੂੰ ਮਤਲਬ ਕਿੰਨਾ ਡਾਊਨਫਾਲ ਕਰਨਾ ਹੈਗਾ, ਉਹ ਰਾਜਨੀਤੀ ਨਾਲ ਚੱਲਦੀ ਹੈ।
ਹੂੰ ਹੂੰ
ਉਸੇ ਰਾਜਨੀਤੀ ਦੇ ਵਿੱਚ ਸੰਤਾਲੀ ਤੋਂ ਲੈ ਕੇ ਇਹ ਚੱਲਦਾ ਆ ਰਿਹਾ ਸੀਗਾ ਸਾਡੇ ਭਾਰਤ ਦੇ ਵਿੱਚ ਕਿ ਚਾਚਾ ਨਹਿਰੂ ਨੂੰ ਸਮਰਪਿਤ ਸੀਗਾ ਉਹਦਾ ਬਰਥਡੇ ਉਹਨਾਂ ਦਾ, ਇਹ ਚੌਦਾਂ ਨਵੰਬਰ ਦਾ, ਉਹ ਬਾਲ ਦਿਵਸ ਸੀ।
ਹੂੰ ਜੀ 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 ਹੂੰ ਹਾਂਜੀ।
ਜਦੋਂ ਉਹਨਾਂ ਦਾ ਬਾਲ ਦਿਵਸ ਮਨਾਇਆ ਜਾਂਦਾ ਕਿ ਉਹ ਬੱਚਿਆਂ 'ਚ ਬੜੇ ਹਰਮਨ ਪਿਆਰੇ ਸੀ, ਉਹ ਬੱਚਿਆਂ ਨੂੰ ਫੁੱਲ ਵੰਡਦੇ ਸੀ, ਬੱਚਿਆਂ ਨੂੰ ਤਾਂ ਸੀਗੇ ਕਿ ਜਿਹੜੇ ਛੋਟੇ ਬੱਚੇ ਆ ਸਾਡਾ ਦੇਸ਼ ਦਾ ਭਵਿੱਖ ਹੈਗਾ, ਅਸੀਂ ਇਹਨਾਂ ਦਾ ਭਵਿੱਖ ਤਾਂ ਹੀ ਰੋਸ਼ਨ ਕਰ ਸਕਦੇ ਜੇ ਇਹਨਾਂ ਦੇ ਵਰਤਮਾਨ ਤੇ ਪਹਿਰਾ ਦੇਵਾਂਗੇ।
ਹੂੰ। ਹੂੰ। ਹੂੰ, ਬਿਲਕੁਲ ਸਹੀ ਗੱਲ।
ਇਹ ਨਹਿਰੂ ਸਾਹਿਬ ਦੀ ਇੱਕ ਫਿਲਾਸਫੀ ਸੀਗੀ।
ਹੂੰ।
ਹੁਣ ਜਿਹੜੀ ਉਹ ਫਿਲਾਸਫੀ ਹੈਗੀ ਆ ਉਹਨੂੰ ਮਤਲਬ ਦਰਕਨਾਰ ਕਿਵੇਂ ਕਰਨਾ, ਉਹ ਤਰੀਕਾ ਹੈਗਾ।
ਹੂੰ।
ਦੇਖੋ ਜੀ, ਉਹਨਾਂ ਨੇ ਕਿਹਾ ਕੋਈ ਸਰਸੇ ਨੂੰ ਸੁਣਿਆ ਹੋਣਾ ਤੁਸੀਂ, ਅਸੀਂ ਸਾਰਿਆਂ ਨੇ, ਉਹ ਕਹਿੰਦੇ ਵੀ ਵੀਰ ਉਹਨਾਂ ਨੂੰ ਬਾਲ ਦਿਵਸ ਮਨਾਇਆ ਜਾਂਦਾ ਉਹਦੇ ਨਾਂ ਤੇ, ਜਦ ਕਿ ਸਾਡੇ ਇਤਿਹਾਸ 'ਚ ਬਾਲਾਂ ਦੀ ਸ਼ਹਾਦਤਾਂ ਜਿਹੜੀਆਂ ਸਭ ਤੋਂ ਉੱਤਮ ਹੈਗੀਆਂ।
ਹੂੰ। ਹੂੰ, ਹੂੰ, ਹੂੰ। ਹੂੰ, ਬਿਲਕੁਲ ਸਹੀ ਗੱਲ ਹੈ ਜੀ।
ਗੱਲ ਨਹਿਰੂ ਤੇ ਬਾਲ ਦਿਵਸ ਜਨਮ ਦਿਨ ਨੂੰ ਮਨਾ ਰਹੇ ਆ,
ਹੂੰ, ਹਾਂਜੀ।
ਤੇ ਜਿਹੜੀ ਸਾਹਿਬਜ਼ਾਦਾ ਸਾਡੇ ਸ਼ਹੀਦੀ ਜੋੜ ਮੇਲਾ ਉਹ ਹੈਗਾ ਸ਼ਹਾਦਤਾਂ ਨੂੰ, ਹਨਾ।
ਹੂੰ। ਜੀ।
ਸਿਰਫ ਨਹਿਰੂ ਦੇ ਉੱਪਰ ਅਟੈਕ ਸੀ ਇਹਨਾਂ ਦਾ, ਤੇ ਉਹਨਾਂ ਨੇ ਕੀ ਕੀਤਾ ਕਿ ਜਿਹੜੇ ਵੀਰ ਸਾਵਰਕਰ ਹੈਗੇ ਆ, ਜਿਹਨਾਂ ਬਾਰੇ ਇਹ ਕਿਹਾ ਜਾਂਦਾ ਹੈਗਾ, ਉੱਥੇ ਆਖਿਆ ਗਿਆ, ਰਾਹੁਲ ਗਾਂਧੀ ਨੇ ਵੀ ਆਖਿਆ ਸੀ ਕਿ ਵੀਰ ਸਾਵਰਕਰ ਉਹ ਆਜ਼ਾਦੀ ਘੁਲਾਟੀਆ ਜਿਨ੍ਹਾਂ ਨੇ ਆਪਣੀ ਜ਼ਮਾਨਤ ਲਈ ਅਰਜ਼ੀ ਦਿੱਤੀ ਸੀ ਅੰਗਰੇਜ਼ਾਂ ਕੋਲ, ਠੀਕ ਆ।
ਹੂੰ। ਹੂੰ, ਹੂੰ, ਹੂੰ। ਹੂੰ।
ਜਾਂ ਮਤਲਬ ਹਿੰਦੂ ਧਰਮ ਦੇ ਵਿੱਚ ਜਿਹੜੀਆਂ ਵੀਰ ਪੰਜਾਬੀ ਸ਼ਬਦ ਆ, ਹਨਾ, ਤੇ ਉਹ ਵੀਰ ਪਹਿਲਾਂ ਲੱਗਦਾ, ਵੀਰ ਮੇਰੇ ਬਹਾਦਰ ਹੁੰਦਾ।
ਹੂੰ। ਹਾਂਜੀ।
ਤੇ ਉਹਨਾਂ ਨੇ ਕਿਹਾ ਕਿ ਅਸੀਂ ਵੀਰ ਬਾਲ ਦਿਵਸ ਮਨਾਉਂਦੇ ਹੈਗੇ ਆ, ਪਿੱਛੇ ਕਿਹੜਾ ਵੀਰ ਹੈਗਾ ਸਾਵਰਕਰ ਦਾ ਜਾਂ ਹੋਰ, ਹਨਾ।
ਹੂੰ। ਹੂੰ।
ਹੁਣ ਜਦੋਂ ਇਹ ਗੱਲ ਆਉਂਦੀ ਆ, ਇਹਦਾ ਮਤਲਬ ਕਿ ਉਸੇ ਵੇਲੇ ਹੀ ਐਸਜੀਪੀਸੀ ਜ਼ਿੰਮੇਵਾਰ ਹੈਗੀ।
ਹੂੰ, ਹਾਂਜੀ, ਬਿਲਕੁਲ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲੇ ਦਿਨ ਤੋਂ ਹੀ ਇਸ ਗੱਲ ਦਾ ਖੰਡਨ ਕਰਤਾ ਸੀ।
ਹੂੰ।
ਹੁਣ ਐਸਜੀਪੀਸੀ ਜਵਾਬਦੇਹ ਹੈਗੀ ਆ।
ਹੂੰ, ਬਿਲਕੁਲ।
ਗੱਲ ਇਹ ਨਹੀਂ ਵੀ ਜਿਹੜੀ ਐਸਜੀਪੀਸੀ ਦਿੱਲੀ ਆ ਜਾਂ ਹਰਿਆਣਾ, ਉਹ ਭਾਜਪਾ ਦੇ ਹੱਕ 'ਚ ਖੜੀ ਆ ਤੇ ਜੋ ਮਰਜ਼ੀ ਕਰ ਲਓ।
ਹੂੰ। ਹਾਂਜੀ।
ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਆ।
ਹੂੰ।
ਜਦੋਂ ਉਹਨਾਂ ਨੇ ਕਹਿਤਾ ਕਿ ਜਿਹੜੀ ਸਿੱਖ ਮਰਿਆਦਾ ਇਹ ਨਹੀਂ ਕਹਿੰਦੀ, ਜਿਹੜੀ ਸਾਡੇ ਛੋਟੇ ਸਾਹਿਬ ਦੀਆਂ ਸ਼ਹਾਦਤਾਂ ਹੈਗੀਆਂ, ਅੱਜ ਗੱਲ ਇਹ ਨਹੀਂ ਕਿ ਵੀ ਛੋਟੇ ਸਾਹਿਬਜ਼ਾਦੇ ਆ, ਚਾਰ ਸ਼ਹਾਦਤਾਂ ਇਕੱਠੀਆਂ ਸਾਹਿਬਜ਼ਾਦੇ।
ਹੂੰ। ਹੂੰ, ਜੀ ਹਾਂਜੀ।
ਜੇ ਇੱਕ ਮਤਲਬ ਉਸ ਮਤਲਬ ਸਰਸਾ ਨਦੀ ਤੋਂ ਪਾਰ ਕਰਦੇ ਆ ਜਾਂ ਉਸ ਜੰਗ ਦੇ ਵਿੱਚ ਲੜੇ ਆ, ਸ਼ਹੀਦ ਹੋਏ ਆ, ਤੇ ਉਹਨਾਂ ਦੀ ਵੀ ਬਹੁਤ ਵੱਡੀ ਸ਼ਹਾਦਤ ਹੈਗੀ ਹੈ।
ਹੂੰ, ਜੀ ਹਾਂਜੀ।
ਉਹ ਵੀ ਵਿਆਹੇ ਨਹੀਂ ਸੀਗੇ ਅਜੇ, ਬਾਲ ਦਿਵਸ ਹੀ ਆਉਂਦਾ ਉਹਨਾਂ ਦਾ ਵੀ, ਬਾਲ ਹੀ ਆਉਂਦੇ ਆ।
ਹਾਂਜੀ।
ਜਿਹੜੀ ਇਹ ਬਿਲਕੁਲ ਹੀ ਜੋਰਾਵਰ ਤੇ ਫਤਿਹ ਸਿੰਘ ਤੇ ਹੈ ਹੀ ਛੋਟੇ ਸੀਗੇ, ਸੱਤ ਤੇ ਨੌ ਸਾਲ ਦੇ ਹੈਗੇ।
ਹੂੰ, ਹਾਂਜੀ, ਹਾਂਜੀ। ਜੀ।
ਅੱਜ ਇਹ ਪੋਹ ਦਾ ਮਹੀਨਾ ਚੱਲ ਰਿਹਾ ਕਰਮ, ਪੋਹ ਦੇ ਮਹੀਨੇ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਬਾਰੇ ਗੱਲ ਕੀਤੀ ਜਾਂਦੀ ਹੈ ਕਿ ਇਸ ਮਹੀਨੇ ਕਦੇ ਵੀ ਕਿਸੇ ਸਿੱਖ ਦੀ ਬਰਾਤ ਨਹੀਂ ਚੜ੍ਹਦੀ, ਠੀਕ ਹੈ, ਵਾਜੇ ਨਹੀਂ ਵੱਜਦੇ।
ਹੂੰ, ਬਿਲਕੁਲ ਸਹੀ ਗੱਲ ਹੈ ਜੀ। ਜੀ, ਜੀ, ਜੀ।
ਕਾਰਨ ਕੀ ਹੈ ਕਿ ਇਹ ਸ਼ਹਾਦਤਾਂ ਦਾ ਮੰਨਿਆ ਗਿਆ, ਇਹ ਬੜਾ ਸੋਗ ਦਿਵਸ ਹੈਗਾ।
ਹੂੰ, ਕੋਈ ਖੁਸ਼ੀ ਵਾਲਾ ਕੰਮ ਜਿਹੜਾ। ਜੀ ਹਾਂਜੀ।
ਇਹਦੇ ਵਿੱਚ ਜੇ ਲੰਗਰ ਵੀ ਆ, ਲੰਗਰਾਂ 'ਚ ਪਕਵਾਨ ਨਹੀਂ ਬਣਦੇ, ਉੱਥੇ ਮਿੱਠਾ ਨਹੀਂ ਚੜ੍ਹਦਾ, ਉੱਥੇ ਆਮ ਲੰਗਰ ਬਣਦਾ ਹੈਗਾ।
ਹੂੰ। ਹਾਂਜੀ।
ਗੱਲ ਇਹ ਵੀ ਨਹੀਂ ਗਾ ਕਿ ਇਹ ਵੀ ਗੱਲ ਹੈਗੀ ਕਿ ਫਤਿਹਗੜ੍ਹ ਸਾਹਿਬ ਦੇ ਲੋਕ ਅੱਜ ਵੀ ਉਦੋਂ ਤੋਂ ਲੈ ਕੇ ਅੱਜ ਤੱਕ ਭੁੰਜੇ ਸੌਂਦੇ ਆ।
ਹੂੰ। ਹੂੰ।
ਭੁੰਜੇ ਸੌਣ ਦਾ ਅਰਥ ਕੀ ਆ ਕਿ ਇੱਕ ਗੱਲ ਇਹ ਨਹੀਂ ਗਾ ਕਿ ਨਿਰਾਸ਼ ਹੋ ਗਏ ਜਾਂ ਉਦਾਸ ਹੋ ਗਏ,
ਹੂੰ।
ਗੱਲ ਹੈਗੀ ਕਿ ਉਸ ਸ਼ਹਾਦਤਾਂ ਦਾ ਸਤਿਕਾਰ ਕਰਦੇ ਹੋਏ ਆਪਣੇ ਆਪ ਦੇ ਮਨੋਬਲ ਨੂੰ ਉੱਪਰ ਚੱਕਣਾ,
ਹੂੰ, ਉਹਨਾਂ ਨੂੰ ਸਮਰਪਿਤ ਕਰਦੇ ਨੇ ਉਹ ਭਾਵਨਾ।
ਸਮਰਪਿਤ ਕਰਨਾ, ਮਤਲਬ ਚੜ੍ਹਦੀ ਕਲਾ 'ਚ ਰਹਿਣ ਦਾ ਸੰਕਲਪ ਹੈਗਾ।
ਜੀ। ਹੂੰ, ਬਿਲਕੁਲ ਜੀ।
ਜੇਕਰ ਗੁਰੂ ਸਾਹਿਬ ਦੇ ਉਹ ਲਾਡਲੇ ਲਾਲ ਜੇ ਉਹ ਸ਼ਹਾਦਤਾਂ ਹੋਈਆਂ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਹਨਾ।
ਹੂੰ। ਹੂੰ। ਹੂੰ।
ਔਰ ਗੁਰੂ ਸਾਹਿਬ ਨੇ ਵੀ ਮਤਲਬ ਇਹ ਨਹੀਂ ਕਿਹਾ ਚਾਰ ਮੂਏ ਤਾਂ ਸਭ ਕਿਆ ਹੁਆ ਜਦ ਜੀਵਤ ਕਈ ਹਜ਼ਾਰ, ਉਹਨਾਂ ਨੇ ਪੂਰੀ ਕੌਮ ਦੇ ਉੱਪਰ ਮਾਣ ਰੱਖਿਆ ਹੈਗਾ, ਠੀਕ ਆ।
ਹੂੰ, ਹੂੰ, ਜੀ। ਹੂੰ, ਜੀ।
ਜਦੋਂ ਮੈਂ ਇਹ ਵੀ ਦੇਖਦਾ ਕਿ ਸਿਰਫ ਕਹਿੰਦੇ ਫਤਿਹਗੜ੍ਹ ਸਾਹਿਬ ਦੇ ਲੋਕ ਹੀ ਭੁੰਜੇ ਸੌਂਦੇ ਆ, ਤੇ ਫਿਰ ਬਾਕੀ ਕਿਉਂ ਨਹੀਂ?
ਹੂੰ। ਹੂੰ, ਬਿਲਕੁਲ।
ਹਨਾ?
ਜੀ।
ਕੀ ਫਤਿਹਗੜ੍ਹ ਸਾਹਿਬ ਦੇ ਹਦੂਦ 'ਚ ਹੀ ਰਹਿ ਗਿਆ?
ਹੂੰ।
ਜਦੋਂ ਅਸੀਂ ਸਾਰੇ ਮੰਨਦੇ ਹਾਂ ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਹੈਗਾ।
ਜੀ।
ਬੇਸ਼ੱਕ ਐਸ ਜੀ ਪੀ ਸੀ ਵੱਲੋਂ ਵੀ ਮਤਲਬ ਉਸ ਜੋੜ ਮੇਲੇ ਨੂੰ ਮਨਾਉਣ ਲਈ ਜਾਂ ਮਤਲਬ ਇੱਕ ਮਰਿਆਦਾ 'ਚ ਰਹਿ ਕੇ ਬੜੇ ਵੱਡੇ ਯਤਨ ਕੀਤੇ ਜਾਂਦੇ ਆ।
ਹੂੰ।
ਮੈਂ ਕੱਲ੍ਹ ਸੁਣਦਾ ਸੀਗਾ ਭਾਈ ਪ੍ਰਿਤਪਾਲ ਸਿੰਘ ਜਿਹੜੇ ਹੈਗੇ ਆ ਜਾਂ ਹਰਿੰਦਰ ਸਿੰਘ ਰਾਗੀ ਸ਼੍ਰੀਨਗਰ ਵਾਲੇ, ਉਹ ਦੱਸ ਰਹੇ ਵੀ ਕਿਹੜੇ ਕਿਹੜੇ ਪ੍ਰੋਗਰਾਮ ਕਿੱਦਾਂ ਹੋਣੇ ਹੈਗੇ ਆ, ਸਮਰਪਿਤ ਹੈਗੇ ਆ।
ਹੂੰ ਹੂੰ। ਹੂੰ, ਜੀ।
ਲੇਕਿਨ ਗੱਲ ਹੈਗੀ ਆ ਕਿ ਜਿਹੜੇ ਉਸ ਲੈਵਲ ਦੇ ਲੋਕ ਹੈਗੇ ਉਹਨਾਂ ਨੇ ਕੀ ਕਹਿਣਾ ਹੈਗਾ, ਲੇਕਿਨ ਤੁਸੀਂ ਰਾਸ਼ਟਰੀ ਪੱਧਰ ਤੇ ਮਨਾਉਣੇ ਜਾ ਰਹੇ ਆ ਵੀ ਜਿੱਥੇ ਜਿਹੜੀ ਕੌਮ ਦੇ ਬਾਲ ਸ਼ਹੀਦ ਹੋਏ ਆ, ਜਦੋਂ ਕੌਮ ਇਹ ਮਨਾ ਰਹੀ ਆ ਵੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ, ਹਨਾ, ਫਿਰ ਤੁਸੀਂ ਕੌਮ ਤੋਂ ਹਟ ਕੇ ਨਵਾਂ ਨਾਂ ਕਿਉਂ ਦੇ ਰਹੇ ਹੋ?
ਹੂੰ। ਹਾਂਜੀ। ਹੂੰ। ਹੂੰ, ਜੀ। ਹੂੰ, ਬਿਲਕੁਲ ਬਿਲਕੁਲ।
ਸਿਰਫ ਤੁਹਾਡੇ ਵਿੱਚੋਂ ਰਾਜਨੀਤਿਕ ਬਦਬੂ ਕਿਉਂ ਆਉਂਦੀ ਹੈ?
ਹੂੰ, ਖਹਿੜਾ ਸਾਹਿਬ, ਇੱਥੇ ਤੁਹਾਨੂੰ ਲੱਗਦਾ ਨਹੀਂ ਹੈ ਕਿ ਵੀਰ ਬਾਲ ਦਿਵਸ ਨਾਮ ਰੱਖ ਕੇ ਸਰਕਾਰ ਸਿੱਖ ਇਤਿਹਾਸ ਨੂੰ ਧੁੰਦਲਾ ਕਰਨ ਅਤੇ ਇਸ ਨੂੰ ਸਿਰਫ ਇੱਕ ਬੱਚਿਆਂ ਵਾਲੀ ਵੀਰਤਾ ਦੇ ਵਜੋਂ ਪੇਸ਼ ਕਰਨ ਦੀ ਇੱਕ ਸਾਜ਼ਿਸ਼ ਦੇ ਤਹਿਤ ਹੀ ਕੰਮ ਕਰ ਰਹੀ ਹੈ, ਜਦਕਿ ਸਾਹਿਬਜ਼ਾਦੇ ਤਾਂ ਬਾਬਾ ਜੀ ਕਹਾਉਂਦੇ ਨੇ ਤੇ ਉਹਨਾਂ ਦੀ ਸ਼ਹਾਦਤ ਧਰਮ ਦੀ ਰਾਖੀ ਦੇ ਲਈ ਸੀ?
ਤੁਹਾਡੇ ਬਹੁਤ ਵੱਡੀ ਗੱਲ ਕੀਤੀ ਆ, ਬੜੀ ਸੂਖਮ ਚਾਲ ਹੈਗੀ ਆ, ਬੜੀ ਸੂਖਮ ਚਾਲ ਹੈਗੀ ਆ।
ਹਾਂਜੀ।
ਗੱਲ ਹੈਗੀ ਆ ਕਿ ਜੋ ਮਤਲਬ ਧਰਮ ਦੇ ਵਿੱਚ ਮਰਿਆਦਾ ਹੈਗੀ ਆ, ਜੋ ਮਨਾਇਆ ਜਾਂਦਾ, ਉਹਨੂੰ ਬਰਕਰਾਰ ਰੱਖਣਾ ਚਾਹੀਦਾ, ਠੀਕ ਆ।
ਬਿਲਕੁਲ ਸਹੀ ਗੱਲ ਹੈ ਜੀ। ਜੀ।
ਤੁਸੀਂ ਇੱਕ ਵੱਖਰਾ ਇਹ ਇਹ ਤਾਂ ਕਹਿ ਤਾ ਕਿ ਅਸੀਂ ਰਾਸ਼ਟਰੀ ਪੱਧਰ ਤੇ ਕਿ ਅੰਤਰਰਾਸ਼ਟਰੀ ਪੱਧਰ ਤੇ ਮਨਾਵਾਂਗੇ, ਪਰ ਤੁਸੀਂ ਭਾਵੇਂ ਜਿੱਦਾਂ ਮਰਜ਼ੀ ਕਰੋ, ਪਰ ਤੁਸੀਂ ਨਾਂ ਨਾ ਬਦਲੋ।
ਹੂੰ। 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 ਹੂੰ।
ਜਦੋਂ ਐਸ ਜੀ ਪੀ ਸੀ ਨੇ ਜਾਂ ਮਤਲਬ ਸਿੱਖ ਪੰਥ ਨੇ ਇਸ ਗੱਲ ਦਾ ਵਿਰੋਧ ਕੀਤਾ ਵੀ ਜੋ ਮਰਿਆਦਾ ਹੈਗੀ ਆ ਉਹ ਉੱਥੇ ਰੱਖੋ।
ਹੂੰ। ਹੂੰ। ਹੂੰ।
ਤੁਸੀਂ ਦੇਖੋ ਕਿ ਬਾਬਾ ਅਟਲ ਜੀ ਬਹੁਤ ਛੋਟੇ ਸੀਗੇ, ਜੇ ਇਹ ਆਏ ਆ ਬਾਬਾ ਜੀ ਕਹਿੰਦੇ ਆ, ਬਾਬਾ ਦਾ ਮਤਲਬ ਕੀ ਹੁੰਦਾ?
ਜੀ ਜੀ। ਹੂੰ।
ਬਾਬਾ ਦਾ ਮਤਲਬ ਬਜ਼ੁਰਗ ਨਹੀਂ ਹੁੰਦਾ।
ਹੂੰ।
ਬਾਬਾ ਦਾ ਮਤਲਬ ਹੈਗਾ ਕਿ ਉਹ ਵਡਿਆਈ ਜੋ ਵੱਡਿਆਂ ਦੇ ਹਿੱਸੇ ਵੀ ਨਹੀਂ ਆਈ,
ਹੂੰ, ਬਿਲਕੁਲ ਸਹੀ ਗੱਲ ਹੈ ਜੀ।
ਹਨਾ।
ਜੀ।
ਉਸ ਉਸ ਪੱਧਰ ਤੇ ਉਚਾਈਆਂ
ਹੂੰ, ਜੀ।
ਜਿਹੜੀਆਂ ਉਹ ਧਰਮ ਦੀਆਂ ਉਚਾਈਆਂ ਨੂੰ ਛੂਹਣ ਵਾਲੀ ਜਿਹੜੀ ਗੱਲ ਹੈਗੀ ਆ, ਧਰਮ ਦਾ ਉਚਾਈ ਕੀ ਹੈਗੀ ਆ?
ਹੂੰ। ਹੂੰ।
ਸੂਰਾ ਸੋ ਪਛਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੋੜੇ ਖੇਤ।
ਜੀ, ਹਾਂਜੀ।
ਗੱਲ ਹੈਗੀ ਉਹ ਜਿਹੜੀ ਉਚਾਈਆਂ ਨੂੰ ਪੂਰਨ ਕੀਤਾ, ਔਰ ਉਹ ਛੋਟੇ ਬੱਚਿਆਂ ਨੇ ਛੋਟੇ ਬੱਚਿਆਂ ਨੇ ਮਤਲਬ ਸਿਰ ਨਹੀਂ ਝੁਕਾਇਆ।
ਹੂੰ। ਹੂੰ, ਬਿਲਕੁਲ ਜੀ।
ਕਿਹਦੇ ਅੱਗੇ?
ਹੂੰ, ਜ਼ੁਲਮਾਂ ਦੇ ਅੱਗੇ, ਜੀ।
ਜ਼ੁਲਮ ਦੇ ਅੱਗੇ ਤੇ ਜ਼ਾਲਮ ਦੇ ਅੱਗੇ, ਹਨਾ।
ਹੂੰ।
ਜੇ ਜ਼ੁਲਮ ਤੇ ਜ਼ਾਲਮ ਦੇ ਅੱਗੇ ਲੜਨਾ ਤੇ ਖੜਨਾ ਜੋ ਸਰਬੰਸਦਾਨੀ ਦਸ਼ਮੇਸ਼ ਪਿਤਾ ਨੇ ਸਾਨੂੰ ਦਿੱਤਾ ਸੀਗਾ, ਉਹਨਾਂ ਬੱਚਿਆਂ ਨੇ ਲਾਗੂ ਕੀਤਾ, ਹਨਾ।
ਹੂੰ। ਹੂੰ, ਬਿਲਕੁਲ ਜੀ। ਜੀ।
ਅੱਜ ਅਸੀਂ ਉਹਨਾਂ ਦੇ ਵਾਰਸ ਹੋਣ ਦੀ ਗੱਲ ਕਰਦੇ ਹਾਂ, ਅਸੀਂ ਉਹਨਾਂ ਦੇ ਤੁਰਨ ਦੀ ਗੱਲ ਕਰਦੇ ਹਾਂ, ਅਸੀਂ ਦਿਨ ਵੱਡੇ ਮਨਾ ਰਹੇ ਹਾਂ, ਲੰਗਰ ਲਾ ਰਹੇ ਰਾਹਾਂ 'ਚ, ਠੀਕ ਆ, ਸਾਰਾ ਕੁਝ ਹੋ ਰਿਹਾ, ਪਰ ਉਸ ਗੱਲ ਕਿੱਥੋਂ ਲੈ ਕੇ ਆਉਣਾ?
ਹੂੰ। ਹੂੰ। ਹੂੰ, ਬਿਲਕੁਲ ਜੀ।
ਜੇਕਰ ਫਤਿਹਗੜ੍ਹ ਸਾਹਿਬ ਨੂੰ ਇਕੱਲੇ ਨੂੰ ਸਰਾਫ ਨਹੀਂ ਹੋਇਆ, ਬਲਕਿ ਸਾਨੂੰ ਸਾਰੇ ਮਤਲਬ ਕੌਮ ਨੂੰ ਇੱਕ ਵਰ ਮਿਲਿਆ ਹੈਗਾ ਵੀ ਤੁਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਿਵੇਂ ਰੱਖਣਾ, ਉਹਨਾਂ ਦੀ ਸ਼ਹਾਦਤਾਂ ਲਾਸਾਨੀ ਕੁਰਬਾਨੀਆਂ ਨੂੰ ਕਿੱਦਾਂ ਰੱਖਣਾ, ਔਰ ਉਹਨਾਂ ਨੂੰ ਬਾਬਾ ਸ਼ਬਦ ਨਾਲ ਸੰਬੋਧਨ ਕਰਨਾ।
ਹੂੰ। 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 ਹੂੰ, ਬਿਲਕੁਲ ਜੀ।
ਔਰ ਬਾਬਾ ਸ਼ਬਦ, ਬਾਬਾ ਕਮਾਲ ਦੀ ਗੱਲ ਹੈਗੀ।
ਹੂੰ।
ਬਾਬਾ ਦਾ ਮਤਲਬ ਹੈਗਾ ਕਿ ਉਹ ਵਡਿਆਈ ਹੈ ਜੋ ਵੱਡਿਆਂ ਦੇ ਹਿੱਸੇ ਨਹੀਂ ਆਈ, ਹਨਾ।
ਹੂੰ, ਜੀ।
ਤੇ ਇਸ ਕਰਕੇ ਬਾਬਾ ਸ਼ਬਦ ਹੈਗਾ। ਅਸੀਂ ਇਹ ਜਿਹੜਾ ਵੀਰ ਨਿਰਸੰਦੇਹ ਵੀਰ ਆਪਣੇ ਆਪ ਦੇ ਵਿੱਚ ਸ਼ਬਦ ਬਹੁਤ ਵਧੀਆ ਵਾ, ਮੈਂ ਉਹਦਾ ਨਿੰਦਾ ਨਹੀਂ ਕਰਦਾ, ਲੇਕਿਨ ਵੀਰ ਸ਼ਬਦ ਇੱਥੇ ਲੱਗਣਾ ਨਿੰਦਕ ਵਾਜਬ ਨਹੀਂ ਹੈਗਾ।
ਹੂੰ। ਹੂੰ। ਜੀ। ਹੂੰ। ਹੂੰ, ਵਾਜਿਬ ਨਹੀਂ ਹੈਗਾ। ਹੂੰ।
ਤੁਸੀਂ ਕੇਵਲ ਤੇ ਕੇਵਲ ਤੁਹਾਡੇ ਤੁਹਾਡੇ ਇਸ ਕਰਮ ਦੇ ਵਿੱਚੋਂ ਧਾਰਮਿਕ ਖੁਸ਼ਬੂ ਹੋਣੀ ਚਾਹੀਦੀ ਹੈ ਕਿ ਤੁਹਾਡੀ ਸਿਆਸੀ ਬਦਬੂ ਹੋਣੀ ਚਾਹੀਦੀ ਹੈ?
ਹੂੰ। ਹੂੰ, ਸਹੀ ਹੈ ਜੀ, ਧਾਰਮਿਕ ਖੁਸ਼ਬੂ ਆਵੇ ਇਸ ਇਹਨਾਂ ਸਮਾਗਮਾਂ ਤੋਂ।
ਤੁਹਾਡੇ ਕੋਲ ਧਾਰਮਿਕ ਖੁਸ਼ਬੂ ਆਵੇ, ਤੁਹਾਡੇ ਕੋਲ ਸਮਰਪਣ ਆਵੇ, ਤੁਹਾਡੇ ਕੋਲ ਸੰਜੀਦਗੀ ਆਵੇ, ਤੁਹਾਡੇ ਕੋਲ ਉਹ ਸੁਹਿਰਦਤਾ ਆਵੇ।
ਹੂੰ। ਹੂੰ।
ਨਾ ਤੁਹਾਡੇ ਕੋਲ ਸਮਰਪਣ ਆ, ਨਾ ਸੰਜੀਦਗੀ ਆ, ਨਾ ਸੁਹਿਰਦਤਾ ਹੈਗੀ ਆ, ਤੇ ਫਿਰ ਤੁਸੀਂ ਮਤਲਬ ਕਿਵੇਂ ਕਹਿ ਸਕਦੇ ਕਿ ਅਸੀਂ ਰਾਸ਼ਟਰੀ ਪੱਧਰ ਤੇ ਨਹੀਂ ਅੰਤਰਰਾਸ਼ਟਰੀ ਪੱਧਰ ਤੇ ਮਨਾਵਾਂਗੇ, ਹਨਾ?
ਹੂੰ। ਹੂੰ, ਸਹੀ। ਹੂੰ।
ਮੈਨੂੰ ਨਹੀਂ ਲੱਗਦਾ, ਸੱਚੀ ਗੱਲ ਹੈ, ਮੈਨੂੰ ਨਹੀਂ ਲੱਗਦਾ ਕਿ ਮੈਨੂੰ ਨਹੀਂ ਲੱਗਦਾ, ਮੈਨੂੰ ਹੀ ਨਹੀਂ ਲੱਗਦਾ, ਸਭ ਨੂੰ ਲੱਗਦਾ ਕਿ ਜੋ ਇਹ ਮਤਲਬ ਡਰਾਮਾ ਕਰ ਰਹੀ ਹੈਗੀ ਆ ਮੌਜੂਦਾ ਸਰਕਾਰ, ਮੋਦੀ ਸਰਕਾਰ, ਵੀ ਅਸੀਂ ਇਹ ਕਰ ਰਹੇ ਹੈਗੇ ਆ।
ਹੂੰ। ਹੂੰ। ਹੂੰ, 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 ਹੂੰ। ਹੂੰ, ਜੀ। ਹੂੰ।
ਤੁਸੀਂ ਕਰੋ ਜੀ, ਸਦਕੇ ਕਰੋ, ਤੁਹਾਡਾ ਇੱਕ ਫਰਜ਼ ਵਾ, ਪਰ ਘੱਟੋ ਘੱਟ ਉਹ ਮਰਿਆਦਾ ਦਾ ਉਲੰਘਣ ਨਾ ਕਰੋ ਜੋ ਸਿੱਖ ਧਰਮ ਦੀ ਹੈ।
ਹੂੰ। ਹੂੰ, ਬਿਲਕੁਲ। ਹਾਂਜੀ, ਹਾਂਜੀ।
ਅਸੀਂ ਸਵਾਗਤ ਕਰਦੇ ਹਾਂ ਜੇ ਮੋਦੀ ਸਰਕਾਰ ਰਾਸ਼ਟਰੀ ਪੱਧਰ ਤੇ ਮਨਾਉਂਦੇ ਆ, ਪਰ ਗੱਲ ਇਹ ਸੀ ਨਿੰਦਿਆ ਕਰਦੇ ਹਾਂ ਕਿ ਤੁਸੀਂ ਮਰਿਆਦਾ ਤੋੜੀ ਆ, ਹਨਾ?
ਹੂੰ। ਹੂੰ। ਹੂੰ, ਜੀ।
ਹੁਣ ਸਿੱਖ ਧਰਮ ਵੱਲੋਂ ਜਾਂ ਪੰਥ ਵੱਲੋਂ ਇੱਕ ਖੰਡਨ ਕਰਤਾ, ਤੁਹਾਨੂੰ ਮੈਸੇਜ ਕਰਤਾ, ਤੁਹਾਨੂੰ ਲਿਖਤੀ ਤੌਰ ਤੇ ਭੇਜਦਾ, ਤੁਸੀਂ ਫਿਰ ਉੱਥੇ ਅੜੇ ਖੜੇ ਆ।
ਹੂੰ। ਹੂੰ, ਜੀ।
ਕੀ ਤੁਸੀਂ ਮਤਲਬ ਇੱਕ ਸ਼ਹੀਦਾਂ ਸ਼ਹਾਦਤਾਂ ਨੂੰ ਮਨਾਉਣ ਦੀ ਬਜਾਏ ਇੱਕ ਵੀਰ ਬਾਲ ਦਿਵਸ ਮਨਾ ਕੇ, ਜਿਹੜਾ ਬਾਲ ਦਿਵਸ ਸਥਾਪਿਤ ਬਾਲ ਦਿਵਸ ਹੈਗਾ ਪੰਡਿਤ ਨਹਿਰੂ ਦੇ ਜਨਮ ਦਿਨ ਨੂੰ, ਉਹਨੂੰ ਖਤਮ ਥੋੜ੍ਹਾ ਕੀਤਾ ਜਾ ਸਕਦਾ, ਕਿਉਂਕਿ ਉਹਨਾਂ ਦੇ ਉਹਨਾਂ ਦੇ ਡੇਟਸ ਵੱਖਰੀਆਂ, ਤਰੀਕਾਂ ਵੱਖਰੀਆਂ।
ਹੂੰ। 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 ਜੀ, ਹਾਂਜੀ। ਹੂੰ, ਬਿਲਕੁਲ ਜੀ, ਉਹ ਤਾਂ ਆਪਣੀ ਇੱਕ ਅਲੱਗ ਪਛਾਣ ਰੱਖਦਾ ਹੈ। ਜੀ, ਹਾਂਜੀ।
ਇਹ ਦਸੰਬਰ 'ਚ ਹੁੰਦਾ, ਉਹ ਨਵੰਬਰ 'ਚ ਹੋ ਜਾਂਦਾ, ਉਹ ਤੇ ਮਨਾਇਆ ਗਿਆ।
ਹੂੰ। ਹਾਂਜੀ, ਬਿਲਕੁਲ। ਹੂੰ।
ਤੁਸੀਂ ਮੈਨੂੰ ਲੱਗਦਾ ਕਿ ਇਹ ਕੱਲ੍ਹ ਨੂੰ ਇਹ ਕਹਿਣਗੇ ਕਿਉਂਕਿ ਵੀਰ ਬਾਲ ਦਿਵਸ ਮਨਾਇਆ ਜਾਂਦਾ ਵਾ, ਇਸ ਕਰਕੇ ਵੀਰ ਬਾਲ ਦਿਵਸ ਪਹਿਲਾਂ ਬੰਦ ਕੀਤਾ ਜਾਂਦਾ।
ਹੂੰ। ਹੂੰ।
ਜਿਹੜਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਆ, ਇਹ ਤਾਂ ਸਦੀਆਂ ਪੁਰਾਣੀ ਹੈ,
ਹੂੰ, ਹਾਂਜੀ, ਜੀ, ਜੀ, ਬਿਲਕੁਲ।
ਹਨਾ?
ਹੂੰ।
ਜਿਹਨੂੰ ਸਦੀਆਂ ਸਦੀਆਂ ਦੀ ਖੁਸ਼ਬੂ ਆ ਸਾਡੀ ਧਰਮ ਦੀ, ਤੁਸੀਂ ਉਹਨੂੰ ਅੱਜ ਇੱਕ ਰਾਜਨੀਤਿਕ ਪੱਖ ਦੇ ਕੇ, ਜਿਹਦਾ ਮਤਲਬ ਉਮਰ ਜੇ ਸੌ ਸਾਲ ਨਹੀਂ ਹੋਈ।
ਹੂੰ, ਜੀ। ਹੂੰ। ਹੂੰ, ਇੱਥੇ ਖਹਿੜਾ ਸਾਹਿਬ ਤੁਹਾਨੂੰ ਕੀ ਲੱਗਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ, ਐਸਜੀਪੀਸੀ ਅਤੇ ਸਿੱਖ ਵਿਦਵਾਨਾਂ ਦੇ ਵੱਲੋਂ ਬਾਰ-ਬਾਰ ਇਹਨਾਂ ਚੀਜ਼ਾਂ ਦਾ ਵਿਰੋਧ ਕੀਤੇ ਜਾਣ ਦੇ ਬਾਵਜੂਦ ਵੀ ਸਰਕਾਰ ਨਾ ਬਦਲਣ ਤੋਂ ਕਿਉਂ ਇਨਕਾਰ ਕਿਉਂ ਕਰ ਰਹੀ ਹੈ? ਕੀ ਇਹ ਸਿੱਖ ਭਾਵਨਾਵਾਂ ਦੀ ਫਿਰ ਅਣਦੇਖੀ ਨਹੀਂ ਹੈ? ਕੀ ਲੱਗਦਾ ਤੁਹਾਨੂੰ ਇਹ?
ਕਾਰਨ ਹੈਗੀ ਆ, ਕਾਰਨ ਕੀ ਹੈਗਾ? ਕਾਰਨ ਹੈਗਾ ਕਿ ਜਦੋਂ ਐਸਜੀਪੀਸੀ ਨੇ ਕਹਿ ਦਿੱਤਾ ਜਾਂ ਸਿੱਖ ਪੰਥ ਨੇ ਕਹਿ ਦਿੱਤਾ, ਤੇ ਉਹ ਕਿਉਂ ਨਹੀਂ ਬਦਲਿਆ ਜਾ ਰਿਹਾ?
ਹਾਂਜੀ। ਹੂੰ।
ਕਿਉਂਕਿ ਕੁਝ ਸਿੱਖ ਜਿਹੜੇ ਹੈਗੇ ਆ, ਜਿਹੜੀ ਰਾਸ਼ਟਰੀ ਸਿੱਖ ਸੰਗਤ ਹੈਗੀ ਆ ਜਾਂ ਦਿੱਲੀ ਕਮੇਟੀ ਜਾਂ ਹਰਿਆਣਾ ਕਮੇਟੀ ਹੈਗੀ ਸਿੱਖਾਂ ਦੀ, ਗੁਰਦੁਆਰਾ ਕਮੇਟੀ ਹੈਗੀ ਆ, ਉਹ ਉਹਨਾਂ ਦੇ ਨਾਲ ਰਲੀ ਹੋਈ ਆ।
ਹਾਂਜੀ। ਹੂੰ।
ਜਦੋਂ ਜਦੋਂ ਕਹਿੰਦੇ ਜੰਗਲ ਕਦੋਂ ਕੱਟ ਹੁੰਦਾ?
ਹੂੰ।
ਜਦੋਂ ਜੰਗਲ ਦਾ ਦਸਤਾ ਲੋਹੇ ਦੇ ਕੁਹਾੜੇ ਨੂੰ ਪੈ ਜਾਂਦਾ।
ਹੂੰ। ਜੀ।
ਵੀ ਤੁਸੀਂ ਰਵੋ, ਤੁਹਾਡਾ ਰਾਜਨੀਤਿਕ ਕਿਸੇ ਵੀ ਸਿੱਖ ਦਾ ਕਿਸੇ ਵੀ ਪਾਰਟੀ ਨਾਲ ਹੋ ਸਕਦਾ, ਲੇਕਿਨ ਜਿਹੜੀ ਸਿੱਖ ਦੀ ਮਰਿਆਦਾ ਹੈਗੀ, ਸਿੱਖ ਧਰਮ ਦੀ ਮਰਿਆਦਾ, ਉਹਨਾਂ ਸਮਝੌਤਾ ਕਿੱਦਾਂ ਕਰੀ ਜਾਂਦੇ ਤੁਸੀਂ ਦੂਜਿਆਂ ਰਲ ਕੇ?
ਹਾਂਜੀ। ਹੂੰ। ਹੂੰ, ਬਿਲਕੁਲ ਜੀ।
ਜਿਹੜੀਆਂ ਜਿਹੜੀਆਂ ਜਿੱਦਾਂ ਹਰਿਆਣਾ ਕਮੇਟੀ ਹੈਗੀ ਆ ਜਾਂ ਮਤਲਬ ਦਿੱਲੀ ਕਮੇਟੀ ਹੈਗੀ ਆ ਜਾਂ ਹੋਰ ਮਤਲਬ ਇੱਥੋਂ ਤੱਕ ਅਨੰਦਪੁਰ ਸਾਹਿਬ ਨਹੀਂ, ਸੌਰੀ, ਉੱਥੇ ਮਤਲਬ ਹਜ਼ੂਰ ਸਾਹਿਬ ਤੱਕ ਵੀ ਇਹਨਾਂ ਨੇ ਕਬਜ਼ਾ ਕੀਤਾ, ਲੇਕਿਨ ਉਹਨਾਂ ਨੂੰ ਵੀ ਵਿਰੋਧ ਕਰਨਾ ਚਾਹੀਦਾ ਨਾ ਵੀ ਐਸਜੀਪੀਸੀ ਤੋਂ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ
ਹੂੰ, ਹੂੰ, ਹੂੰ। ਹੂੰ, ਬਿਲਕੁਲ। ਹੂੰ।
ਸਾਡੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਗੱਲ ਕੀ ਕੀਤੀ ਹੈ, ਜਾਂ ਇਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੇ ਬਤੌਰ ਜਥੇਦਾਰ ਕੀ ਗੱਲ ਕਹੀ ਹੈਗੀ ਹੈ, ਉਹਦਾ ਮੁੱਲ ਕਦੋਂ ਪੈਣਾ, ਹਨਾ?
ਹੂੰ ਜੀ ਹਾਂਜੀ। ਹੂੰ ਹੂੰ ਬਿਲਕੁਲ ਜੀ।
ਫਿਰ ਜੇ ਤੁਸੀਂ ਸੁਪਰ ਮੰਨਦੇ ਆ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੁਪਰ ਮੰਨਦੇ ਆ ਕਿ ਰਾਜਨੀਤਿਕ ਪ੍ਰਕਰਨ ਦੇ ਵਿੱਚ, ਤੇ ਫਿਰ ਜਿਹੜੇ ਜਥੇਦਾਰ ਗੜਗੱਜ ਆ ਜਾਂ ਜਥੇਦਾਰ ਹਰਪ੍ਰੀਤ ਸਿੰਘ ਹੈਗੀ ਆ ਜਾਂ ਉਦੋਂ ਗਿਆਨੀ ਗੁਰਬਚਨ ਸਿੰਘ ਹੋਏ ਆ ਜਾਂ ਉਦੋਂ ਪਹਿਲਾਂ ਹੋਏ ਆ, ਉਹਨਾਂ ਨੇ ਇਹ ਜਦੋਂ ਤੋਂ ਸ਼ੁਰੂ ਕੀਤਾ ਉਹਨਾਂ ਨੇ ਉਦੋਂ ਤੋਂ ਲੈ ਕੇ ਇਹਦਾ ਵਿਰੋਧ ਕੀਤਾ।
ਹਾਂਜੀ। ਹੂੰ ਹੂੰ ਜੀ ਹਾਂਜੀ।
ਤੇ ਜਦੋਂ ਸਿੱਖ ਦੇ ਉਸ ਮਤਲਬ ਉਹ ਕੀ ਕਹਿੰਦੇ ਹੁੰਦੇ ਆ, ਇੱਕ ਇਲਾਹੀ ਜਿਹੜਾ ਸਥਾਨ ਹੈਗਾ, ਉੱਥੋਂ ਜਦੋਂ ਇਹ ਤਨ ਇੱਕ ਆ ਗਿਆ, ਹੁਕਮਨਾਮਾ ਆ ਗਿਆ, ਫਿਰ ਹਰਿਆਣੇ ਤੇ ਵੀ ਲਾਗੂ ਆ, ਦਿੱਲੀ ਤੇ ਵੀ ਲਾਗੂ ਆ, ਹਜ਼ੂਰ ਸਾਹਿਬ ਤੇ ਵੀ ਲਾਗੂ ਸਿੱਖਾਂ ਤੇ।
ਹੂੰ ਹੂੰ ਜੀ, ਹੂੰ ਬਿਲਕੁਲ ਜੀ, ਸਭਨਾਂ ਤੇ ਹੁੰਦਾ ਲਾਗੂ ਫਿਰ।
ਫਿਰ ਇਸ ਕਰਕੇ ਨਹੀਂ ਅਸੀਂ ਕਹੀਏ ਕਿ ਅਸੀਂ ਕਿਉਂਕਿ ਅਸੀਂ ਭਾਜਪਾਈ ਹੋ ਗਏ ਆ, ਅਸੀਂ ਤਾਂ ਉੱਧਰ ਹੀ ਭਾਸ਼ਾ ਬੋਲਣੀ ਆ।
ਹੂੰ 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 ਜੀ, ਹੂੰ ਬਿਲਕੁਲ ਜੀ, ਇਹ ਤਾਂ ਹੈ ਗੱਲ।
ਤੁਸੀਂ ਭਾਜਪੇ ਹੋਵੋ ਲੇਕਿਨ ਸਿੱਖ ਤੇ ਰਹੋ, ਹਨਾ? ਤੁਸੀਂ ਆਪਣੀ ਜਿਹੜੀ ਧਰਮ ਦੀ ਮਰਿਆਦਾ ਨੂੰ ਰੱਖੋ ਬਰਕਰਾਰ, ਲੇਕਿਨ ਰਾਜਨੀਤਿਕ ਤੁਹਾਡੇ ਕੋਈ ਵੀ ਸੰਬੰਧ ਕਿਸੇ ਨਾਲ ਹੋਣ, ਉਹ welcome ਹੈਗੇ ਆ।
ਹੂੰ ਹੂੰ ਹੂੰ
ਰਾਜਨੀਤਿਕ ਤੌਰ ਤੇ ਮੇਰੇ ਨਾ ਦੋਸਤ ਹੈਗੇ ਆ ਇੱਥੇ ਕਪੂਰਥਲੇ ਤੋਂ, ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਹੈਗੇ ਆ, ਉਹ ਰਣਜੀਤ ਸਿੰਘ ਖੋਜੇਵਾਲ, ਸਿੱਖ ਅੰਮ੍ਰਿਤਧਾਰੀ ਹੈ।
ਹਾਂਜੀ। ਹੂੰ ਹੂੰ ਜੀ।
ਔਰ ਮੈਂ ਉਹਨਾਂ ਨੂੰ ਕਿਵੇਂ ਸੁਣਦਾ ਹੁੰਦਾ, ਗੱਲ ਕਰਦਾ ਹੁੰਦਾ ਉਹਨਾਂ ਨਾਲ, ਉਹ ਉਹ ਉਹਨਾਂ ਦੇ ਵਿੱਚ ਬੜੀ ਜ਼ਰੂਰਤ ਹੈਗੀ।
ਹੂੰ ਹੂੰ ਹੂੰ
ਉਹ ਕਹਿੰਦੇ ਮੈਂ ਭਾਜਪਾ 'ਚ ਖੜਾ, ਮੈਂ ਮੋਦੀ ਦੀਆਂ ਪਾਲਿਸੀਜ਼ ਨੂੰ ਖੜਾ, ਜਿਹੜੀ ਪਾਲਿਸੀ ਹੈਗੀ, ਹਨਾ, ਲੇਕਿਨ ਮੈਂ ਇਸ ਕਰਕੇ ਨਹੀਂ ਖੜਾ ਕਿ ਮੇਰੇ ਧਰਮ ਦੇ ਨਾਲ ਕੋਈ ਖਿਲਵਾੜ ਕਰ ਜਾਵੇ।
ਹੂੰ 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 ਕਿਆ ਬਾਤ, ਸਹੀ ਗੱਲ।
ਉਹ ਕਹਿੰਦੇ ਬਿਲਕੁਲ ਨਹੀਂ।
ਹੂੰ
ਉਹਨਾਂ ਨੇ ਇਸ ਗੱਲ ਦੀ ਧਾਰਨੀ ਕੀਤੀ ਆ, ਉਹ ਕਹਿੰਦੇ ਮੈਂ ਵਿਰੋਧ ਕਰਦਾ ਇਸ ਚੀਜ਼ ਦਾ,
ਹੂੰ ਹੂੰ
ਹਨਾ। ਮੈਨੂੰ ਉਹ ਉਹ ਲੋਕ ਚਾਹੀਦੇ ਆ ਜਿਹੜੇ ਜਿੱਥੇ ਵੀ ਜਾਣ, ਜਿੱਥੇ ਖੜੇ ਹੋਣ, ਲੇਕਿਨ ਆਪਣੇ ਧਰਮ ਤੇ ਖੜੇ ਹੋਣ।
ਹੂੰ ਹੂੰ
ਜਿਹੜੀ ਉਹ ਲਾਸਾਨੀ ਕੁਰਬਾਨੀ ਆ, ਉਹਦੀ ਅਕੀਦਤ ਕੀ ਆ?
ਹੂੰ ਹੂੰ
ਉਹਦੀ ਅਕੀਦਤ ਇਹ ਹੈਗੀ ਆ ਕਿ ਜੋ ਮਰਿਆਦਾ ਹੈਗੀ ਬਾਬਾ ਤੁਸੀਂ ਕਿਹਾ ਜਾਂ ਸਾਹਿਬਜ਼ਾਦਾ ਸ਼ਹਾਦਤ ਦਿਨ ਹੈਗਾ, ਉਹਨੂੰ ਹੀ ਸਮਰਪਿਤ ਹੋਵੇ।
ਹਾਂਜੀ ਹੂੰ ਹੂੰ ਸਹੀ ਗੱਲ ਹੈ। ਸੋ ਬਿਲਕੁਲ ਜੀ, ਸੋ ਕੁੱਲ ਮਿਲਾ ਕੇ ਸਮਾਂ ਹੁਣ ਆ ਗਿਆ ਹੈ ਕਿ ਮੋਦੀ ਸਰਕਾਰ ਸਿੱਖ ਸੰਸਥਾਵਾਂ ਦੀਆਂ ਮੰਗਾਂ ਨੂੰ ਮੰਨ ਕੇ ਵੀਰ ਬਾਲ ਦਿਵਸ ਨੂੰ ਸਾਹਿਬਜ਼ਾਦੇ ਸ਼ਹਾਦਤ ਦਿਵਸ ਦੇ ਵਜੋਂ ਬਦਲੇ ਅਤੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪੂਰੀ ਸ਼ਰਧਾ ਦੇ ਨਾਲ ਯਾਦ ਕਰੇ। ਸੋ ਜੇਕਰ ਇੰਜ ਨਹੀਂ ਹੋਇਆ ਤਾਂ ਫਿਰ ਇਹ ਨਵਾਂ ਬਿਰਤਾਂਤ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ ਰਹੇਗਾ ਅਤੇ ਸਿੱਖ ਇਤਿਹਾਸ ਨੂੰ ਵਿਗਾੜਨ ਵਾਲਾ ਸਾਬਤ ਹੋਵੇਗਾ। ਸੋ ਸਿੱਖ ਪੰਥ ਆਪਣੀਆਂ ਰਵਾਇਤਾਂ ਦੀ ਰਾਖੀ ਦੇ ਲਈ ਹਮੇਸ਼ਾ ਡਟ ਕੇ ਖੜਾ ਰਿਹਾ ਹੈ। ਇਸ ਵਾਰ ਵੀ ਇੱਕ ਆਵਾਜ਼ ਬਣ ਕੇ ਸਭ ਨੂੰ ਇਸ ਦਾ ਵਿਰੋਧ ਜ਼ਰੂਰ ਕਰਨਾ ਚਾਹੀਦਾ ਹੈ। ਸੋ ਖਹਿੜਾ ਸਾਹਿਬ, ਵੇਲਾ ਹੋ ਚੱਲਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਆਪਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਪਾਰ।